ਜਿਹੜੇ ਬੰਦੇ ਉਹੀ ਯਕੀਨ ਜੇ ਜਾਂਦੇ ਹੁੰਦੇ ਨੇ ਨਾ ਵੀ ਵੀਡੀਓ ਨਹੀਂ ਬਣਾਉਣੀ ਵੀਡੀਓ, ਹਾਂ ਮੈਂ ਵੀਡੀਓ ਬਣਾਉਣਾ, ਮੈਂ ਚੱਲਿਆ ਨਹੀਂ, ਕੁਛ ਨਹੀਂ ਕਰਿਆ ਯਾਰ, ਮੇਰੀ ਹਜੇ ਕੁਛ ਵੀ ਨਹੀਂ ਹੈਗਾ। ਮਤਲਬ ਜਿਹੜੇ ਜਿਵੇਂ ਲੋਕ ਗੱਲਾਂ ਜਿਹੀਆਂ ਕਰੀ ਜਾਂਦੇ ਹੁੰਦੇ ਨੇ ਵੀ ਇਹ ਵੀਡੀਓ ਪਾਉਂਦਾ ਐ ਪਾਉਂਦਾ, ਵਿੱਚ ਬੰਦੇ ਸੰਗੀ ਜਾਂਦੇ ਹੁੰਦੇ ਨੇ ਵੀ ਹਾਂ ਵੀ ਯਾਰ ਲੋਕ ਕੀ ਸੋਚਣਗੇ। ਲੋਕ ਮਾਂ ਚਦਾਉਣ ਯਾਰ, ਲੋਕਾਂ ਨੇ ਆਪਣੇ ਘਰੇ ਆਟਾ ਸਿੱਟ ਕੇ ਜਾਣਾ ਜਾਂ ਦਾਣੇ ਸਿੱਟ ਕੇ ਜਾਣੇ ਨੇ। ਲੋਕ ਤਾਂ ਗੱਲਾਂ ਕਰਦੀ ਹੁੰਦੇ ਆ, ਜਦ ਲੋਕ ਉਦਣ ਮੂੰਹ ਆਪੇ ਲੋਕਾਂ ਦਾ ਬੰਦ ਹੋ ਜੂ ਜਿੱਦੇ ਆਪਾਂ ਨੇ ਕੁਛ ਕਰਕੇ ਦਿਖਾਤਾ। ਚਿਰ ਯਾਰ ਭੈਣ ਚੋ ਦੁਨੀਆ ਨੂੰ ਕਰਕੇ ਨਾ ਦਿਖਾਓ ਨਾ, ਉਹਨਾਂ ਚਿਰ ਕੋਈ ਨਹੀਂ ਖੜਦਾ। ਮਾਂ ਪਿਓ ਵੀ ਨਹੀਂ ਯਾਰ ਸਾਥ ਦਿੰਦਾ ਹੈਗਾ। ਮਾਂ ਪਿਓ ਵੀ ਐਂ ਕਹਿਣ ਲੱਗ ਜਾਂਦਾ ਵੀ ਖਾਣੀ ਸਾਲਾ ਉਹੀ ਕੋਈ ਫੁੱਦੂ ਜੇ ਕੰਮ ਕਰੀ ਜਾਂਦਾ ਹੈਗਾ, ਵੀ ਨਾ ਕੁਛ ਕੱਢਣ ਨੂੰ ਨਾ ਪਾਉਣ ਨੂੰ ਆ। ਜਦੋਂ ਬੰਦਾ ਕਰਕੇ ਦਿਖਾ ਦਿੰਦਾ ਫੇਰ ਨਾਲ ਲੱਗਵੇਂ ਬੰਦੇ ਜਿਹੜੇ ਨਾਲ ਨੂਲ ਫਿਰਦੇ ਹੁੰਦੇ ਨੇ ਉਹ ਮਾਂ ਪਿਓ ਫੇਰ ਭੈਣ ਚੋਂ ਸਾਰੇ ਪੂਸ ਪੂਸ ਕਰਦੇ ਫਿਰੀ ਜਾਂਦੇ ਨੇ। ਕਬੱਡੀ ਦਾ ਕਹਿੰਦੇ ਸੁਪਰ ਸਟਾਰ ਹੈ ਚਮਕੌਰ ਸਿੰਘ ਢੀਂਡਸਾ, ਢੀਂਡਸਾ ਕਹਿੰਦੇ ਨੇ ਲੋਕੀ ਇਹਨੂੰ। ਓਏ ਉਰੀ ਖੜਾ ਦੇ, ਮੈਂ ਕਹਣਾ ਉਰੀ ਖੜਾ ਦੇ, ਬਹੁਤਾ ਲਿਫਟ ਚੱਕ ਦੇ, ਉਰੀ ਖੜਾ ਦੇ। ਹੁਣ ਮੈਂ ਮਤਲਬ ਕੰਮ ਕਰ ਰਿਹਾ, ਕੋਈ ਵੀਡੀਓ ਪਾਉਣਾ ਕੁਛ ਹੋਰ ਕਰਦਾ ਵੀ ਚੱਲ ਜੇ ਨਹੀਂ ਆਪਣਾ ਤਾਂ ਮਤਲਬ ਜੇ 100% ਤਾਂ ਜੇ ਆਪਾਂ ਲਾਈਨ 'ਚ ਲੱਗੇ ਹੋਏ ਆ ਨਾ ਤਾਂ ਇੱਕ ਨਾ ਇੱਕ ਦਿਨ ਤਾਂ ਵਾਰੀ ਆਉਣੀ ਆਉਣੀ ਆ। ਜੇ ਆਪਾਂ ਲਾਈਨ ਤੋਂ ਵੱਖ ਹੋ ਗਏ ਤਾਂ ਕੀ ਕਹਿਣਾ, ਜੇ ਆਪਾਂ ਲਾਈਨ 'ਚ ਲੱਗੇ ਹੋਏ ਆ ਤਾਂ ਵਾਰੀ ਆਉਣੀ ਹੀ ਆਉਣੀ ਆ। ਜੇ ਸਾਲਾ ਜੇ ਚੱਲ ਪਿਆ ਫਿਰ ਇਹੀ ਜਿਹੀਆਂ ਟਰਾਲੀਆਂ ਮੈਂ 10 ਲੈ ਆਉਂਗਾ, ਜੇ ਨਾ ਚੱਲਿਆ ਤਾਂ ਫਿਰ ਭੈਣ ਚਦਾਵੇ ਮੇਰੀਆਂ ਯਾਦਾਂ ਦਾ ਸਹੀ, ਮੇਰੀਆਂ ਯਾਦਾਂ ਸਾਂਭੀ ਜਾਂਦੀਆਂ ਨੇ। ਰੌਣਕਾਂ ਹੀ ਲੱਗੀਆਂ ਰਹਿੰਦੀਆਂ ਨੇ ਚਾਰੇ ਪਾਸੇ ਜਦੋਂ ਯਾਰ ਬੇਲੀ ਇਕੱਠੇ ਹੋ ਜਾਣ। ਮਾਮਣਾ ਆ ਗਿਆ, ਖਲੀ ਵੀ ਆ ਗਿਆ। ਮੈਂ ਖਲੀ ਵੀਰ ਜੀ ਨੂੰ ਆਖਿਆ ਮੈਂ ਚੱਲ ਟਰੈਕਟਰ ਮਾੜਾ ਜਿਹਾ ਧੁੱਪੇ ਕਰਕੇ ਲਾ ਦੇ। ਉਸਤਾਦ ਕਿਆ ਓਏ ਆਇਆ ਮੇਰਾ ਯਾਰ ਸਿਰਾ। ਓਏ ਟਾਕੀ ਤਾਂ ਨਹੀਂ ਅੜ ਗਈ? ਬਚ ਗਈ ਟਾਕੀ, ਬਚ ਗਈ ਮਿੱਤਰੋ। ਹੋ ਗਿਆ ਸੀਗਾ ਕਲਿਆਣ ਵੀਡੀਓ ਦੇ ਚੱਕਰ 'ਚ। ਟਾਕੀ ਸੋ ਸਾਡੀ ਟਾਕੀ ਬਚ ਰਹੀ। ਮਿੱਤਰੋ ਸਾਡਾ ਯਾਰ ਡੁਬਲੀ ਵਾਲਾ ਭੀਮ ਵੀ ਆ ਗਿਆ ਸਾਡੇ ਲਈ। ਭੀਮ ਮਾੜਾ ਜਿਹਾ ਇੱਧਰ ਹੱਥ ਲਿਆ ਦੇ, ਕਰਦੇ ਜਨਤਾ ਨੂੰ ਖੁਸ਼। ਆ ਦੇਖੋ ਤੁਹਾਨੂੰ ਮੈਂ ਦਿਖਾ ਰਿਹਾ, ਪੂਰਾ ਘੈਂਟ ਕੰਮ ਕਰਤਾ। ਪੇਂਟਰ ਭੈਣ ਚੋਂ ਬਾਹਰੋਂ ਸੱਦੇ ਨੇਗੇ, ਐਵੇਂ ਕੋਈ ਮਾੜੀ ਧੀੜੀ ਗੱਲ ਨਹੀਂ ਹੈਗੀ। ਐ ਮਿੱਤਰੋ ਅੱਜ ਆਪਾਂ ਚੱਲਿਆਂਗੇ ਖੇਤ, ਆਪਾਂ ਨੇ ਕਰਨਾਗਾ ਅੱਜ ਟਰਾਲੀ ਨੂੰ ਰੰਗ, ਨਾਲੇ ਟਰਾਲੀ ਆਪਾਂ ਧੋਵਾਂਗੇ। ਤੂੜੀ ਵਾਲੀ ਤੋਂ ਬਾਅਦ ਲਿਬੜੀ ਖੜੀ ਸੀਗੀ, ਵੈਸੇ ਤਾਂ ਮੈਂ ਸਾਫ਼ ਕਰਤੀ ਤੀ ਪਰ ਉੱਪਰ ਦੀ ਮੀਂਹ ਜਿਹਾ ਪੈ ਗਿਆ ਸੀਗਾ ਵੀ ਕਿਤੇ ਜਰਨਾ ਫੜ ਲੈ। ਰੰਗ ਲੈ ਆਂਦਾ ਸੀਗਾ ਰੇਹੜੀ ਨੇ ਤੇ ਅੱਜ ਆਪਾਂ ਰੰਗ ਕਰਾਂਗੇ। ਆਦੇ ਆਪਾਂ ਨੇ ਸਾਰਾ ਸਮਾਨ ਰੇਹੜੀ ਦੇ ਵਿੱਚ ਲੱਦ ਰੱਖਿਆ, ਪ੍ਰੈਸ਼ਰ ਪ੍ਰੂਸਰ ਧੋਣ ਵਾਲਾ ਤੇ ਬਾਕੀ ਸਾਰਾ ਸਮਾਨ ਚੱਕਰ ਗਿਆ। ਤੇ ਹੁਣ ਜਾ ਕੇ ਆਪਾਂ ਟਰਾਲੀ ਧੋਵਾਂਗੇ ਤੇ ਨਾਲੇ ਕਰਾਂਗੇ ਰੰਗ ਰੁੰਗ। ਲੈ ਮਿੱਤਰੋ ਖੇਤ ਆਪਾਂ ਆ ਗਏ, ਟਰਾਲੀ ਆਪਣੀ ਖੜੀ ਆ ਤੇ ਆਪਣਾ ਲਾਣੇਦਾਰ ਵੀ ਖੇਤ ਹੀ ਆ। ਛੋਟੀ ਭੈਣ ਨੂੰ ਸੱਟੀ ਖਾਲੀ ਹੁੰਦੀ, ਉਹ ਖੜੀ ਆ ਬਈ ਆਪਣੀ ਟਰਾਲੀ। ਤੇ ਹੁਣ ਆਪਾਂ ਇਹਨੂੰ ਧੋਵਾਂਗੇ, ਨਾਲੇ ਆਪਾਂ ਰੰਗ ਰੁੰਗ ਕਰਾਂਗੇ ਅੱਜ। ਤੇ ਅੱਜ ਸਾਰਾ ਦਿਨ ਆਪਾਂ ਉਰੀ ਲੰਘਾਵਾਂਗੇ।
ਹਾਂਜੀ ਮਿੱਤਰੋ, ਅੱਧ ਪਚੱਧ ਟਰਾਲੀ ਤਾਂ ਆਪਾਂ ਨੇ ਧੋਤੀ। ਸਾਈਡ ਤੋਂ ਬਾਪੂ ਗਾਲਾਂ ਕੱਢਣ ਲੱਗ ਗਿਆ, ਕਹਿੰਦਾ ਵੀ ਮੈਂ ਵੀਡੀਓ ਵੂਡੀਓ ਜੀ ਬਣਾਉਂਦਾ ਸੀ, ਕਹਿੰਦਾ ਅੰਦਰ ਹੀ ਲੁੱਕ ਕੇ ਬਹਿ ਗਿਆ, ਜਾਪੇ ਵਾਲੀਆਂ ਤੀਵੀਆਂ ਵਾਂਗੂ ਅੰਦਰ ਹੀ ਵੜ ਕੇ ਬਹਿ ਗਿਆ। ਭੈਣ ਚੋ ਜੇ ਕਿਸੇ ਦਾ ਪੁੱਤ ਕੁਛ ਕਰਦਾ ਤਾਂ ਮਾਂ ਪਿਓ ਨਹੀਂ ਕਰਨ ਦਿੰਦੇ ਹੈਗੇ। ਕਹਿਣ ਦਾ ਭਾਵ ਕੁਛ ਬਣੇ ਨਾ ਬਣੇ, ਭੈਣ ਯਾਰ ਲਾਈਨ 'ਚ ਤਾਂ ਲੱਗੇ ਖੜੇ ਆ, ਜੇ ਕੋਈ ਕੰਮ ਕਰਦੇ ਆ ਤਾਂ ਕਿਸੇ ਦੇ ਮਾਂ ਪਿਓ ਨਹੀਂ ਕਰਨ ਦਿੰਦੇ। ਕੋਈ ਕੀ ਕਹਿੰਦਾ, ਕੋਈ ਕੀ ਕਹਿੰਦਾ। ਅਗਲਾ ਪਹਿਲਾਂ ਹਾਂ ਟਰਾਲੀ ਧੋ, ਭੈਣ ਚੋਦ ਦੀ ਕਿੱਡੀ ਕੁ ਗੱਲ ਹੈ, ਸਾਰਾ ਦਿਨ ਪਿਆ ਇਹਨੂੰ ਧੋਣਾ ਹੀ ਆ ਇਕੱਲਾ। ਅੱਗੇ ਕਹਿੰਦਾ ਇਹਨੂੰ ਧੋ, ਸਾਰਾ ਦਿਨ ਲੰਘ ਜੂਗਾ। ਹਜੇ ਭੈਣ ਦੇ 11 ਵਜੇ ਨੇ, ਸਾਰਾ ਦਿਨ ਪਿਆ ਹਜੇ ਧੋਣ ਨੂੰ, ਸਾਰਾ ਦਿਨ। ਇੱਕ ਮੈਂ ਇਕੱਲੇ ਕੱਖ ਵੱਢਣੇ, ਇੱਕ ਟਰਾਲੀ ਧੋਣੀ ਆ, ਵੀ ਧੋਤੀ ਨਹੀਂ ਜਾਊ ਇਹ ਭੈਣ ਚੋਦ ਦੀ ਸਾਰੇ ਦਿਨ ਚ। ਜੇ ਬੰਦਾ ਕੁਛ ਕਰਦਾ ਤਾਂ ਉਹਦੇ ਮਾਂ ਪਿਓ ਨਹੀਂ ਕਰਨ ਦਿੰਦੇ ਹੈਗੇ। ਕਿਸੇ ਦੇ ਹੀ ਸਹੀ ਹੁੰਦੇ ਆ ਵੀ ਜਿਹਦਾ ਸਾਥ ਦਿੰਦੇ ਆ। ਜਿੰਨਾ ਚਿਰ ਯਾਰ ਭੈਣ ਚੋ ਦੁਨੀਆ ਨੂੰ ਕਰਕੇ ਨਾ ਦਿਖਾਓ ਨਾ, ਓਨਾ ਚਿਰ ਕੋਈ ਨਹੀਂ ਖੜਦਾ। ਮਾਂ ਪਿਓ ਵੀ ਨਹੀਂ ਯਾਰ ਸਾਥ ਦਿੰਦਾ ਹੈਗਾ। ਮਾਂ ਪਿਓ ਵੀ ਐਂ ਕਹਿਣ ਲੱਗ ਜਾਂਦਾ ਵੀ ਖਾਣੀ ਸਾਲਾ ਊਈਂ ਕੋਈ ਫੁੱਦੂ ਜਿਹੇ ਕੰਮ ਕਰੀ ਜਾਂਦਾ ਹੈਗਾ, ਵੀ ਨਾ ਕੁਛ ਕੱਢਣ ਨੂੰ ਆ, ਨਾ ਪਾਉਣ ਨੂੰ ਆ। ਜਦੋਂ ਬੰਦਾ ਕਰਕੇ ਦਿਖਾ ਦਿੰਦਾ, ਫੇਰ ਨਾਲ ਲੱਗਵੇਂ ਬੰਦੇ ਜਿਹੜੇ ਨਾਲ ਨੂਲ ਫਿਰਦੇ ਹੁੰਦੇ ਨੇ ਉਹ ਮਾਂ ਪਿਓ ਫੇਰ ਭੈਣ ਚੋ ਸਾਰੇ ਪੂਸ ਪੂਸ ਕਰਦੇ ਫਿਰੀ ਜਾਂਦੇ ਨੇ। ਵੀ ਸਾਲੋ ਜੇ ਸਾਥ ਦੇਣਾ ਤਾਂ ਬੰਦੇ ਦਾ ਪਹਿਲਾਂ ਸਾਥ ਦਿਓ। ਅੱਗੇ ਹੁਣ ਆ ਕੇ ਟਰਾਲੀ ਧੋ ਪਹਿਲਾਂ, ਫੇਰ ਕਿਸੇ ਪਾਸੇ ਫੇਰ ਉਹ ਕਰੀਂ। ਪਹਿਲਾਂ ਤੜਕੇ ਵੀ ਕੰਮ ਕੀ ਨਹੀਂ ਕਰਿਆ, ਤੜਕੇ ਭੈਣ ਦਾ ਯਾਰ ਪਹਿਲਾਂ ਰੇਹ ਸਿੱਟਿਆ, ਫੇਰ ਉਦੋਂ ਬਾਅਦ ਗੋਲੀ ਗਾਲੀ ਕਸਣੀ ਸੀ ਟਰਾਲੀ ਦੀ, ਖੋਲ ਕੇ ਲਿਆਂਦੀ ਸੀ ਮੈਂ ਪਹਿਲਾਂ, ਪਹਿਲਾਂ ਉਹ ਕਸੀ, ਫਿਰ ਲਿਆ ਕੇ ਤੇ ਕਸੀ, ਫਿਰ ਲਿਆ ਕੇ ਆਹ ਫਿੱਟ ਕਰਿਆ ਭੈਣ ਦਾ ਯਾਰ ਧਨੋਗਾ ਆਹ ਫਿੱਟ ਕਰਿਆ। ਵੀ ਸਾਰਾ ਕੁਝ ਤਾਂ ਕਰਤਾ ਭੈਣ ਦਾ ਯਾਰ। ਜੇ ਬੰਦਾ ਨਾ ਕੁਛ ਕਰੇ ਤਾਂ ਤਾਂ ਗੱਲ ਹੈ ਵੀ ਹਾਂ ਬੰਦਾ ਵੀ ਤੂੰ ਤਾਂ ਅੰਦਰ ਵੜਿਆ ਬੈਠਾ ਤੇ ਕੁਛ ਕਰਿਆ ਨਹੀਂ। ਇਹ ਤਾਂ ਯਾਰ ਭੈਣ ਦੇ ਯਾਰ ਦੀ ਦੁਨੀਆਦਾਰੀ ਆ, ਮੈਂ ਦੇਖ ਲਈ। ਇੱਥੇ ਤਾਂ ਮਾਂ ਪਿਓ ਵੀ ਨਹੀਂ ਸਾਥ ਦਿੰਦਾ। ਇੱਥੇ ਤਾਂ ਜੇ ਬੰਦਾ ਕੁਛ ਕਰ ਲੂਗਾ ਤਾਂ ਉਹਦੇ ਨਾਲ ਸਾਰੀ ਦੁਨੀਆ ਆ, ਨਹੀਂ ਬੰਦੇ ਦਾ ਕੋਈ ਨਹੀਂ, ਬੰਦੇ ਨਾਲ ਕੋਈ ਨਹੀਂ ਖੜਦਾ ਹੈਗਾ। ਮੈਂ ਤਾਂ ਦੇਖ ਲਿਆ ਵੀ ਸਾਲਾ ਜੇ ਕੁਛ ਕਰ ਰਿਹਾ, ਹੁਣ ਧੋਤੀ ਜਾਊ ਇਹ, ਕਿੱਡੀ ਕੁ ਗੱਲ ਆ। ਦੇਖੀ ਟਰਾਲੀ ਧੋਣ ਦੀ, ਧੋਤੀ ਮੈਂ ਲੈ, ਹਜੇ ਭੈਣ ਦੇ ਯਾਰ 20 ਮਿੰਟ ਨਹੀਂ ਲੱਗੇ, ਲੈ ਸਾਰੀ ਧੋਤੀ। ਵੀ ਸਾਲੀ ਕਿੱਡੀ ਕੁ ਗੱਲ ਆ, ਇਹ ਧੋਤੀ ਜਾਊਗੀ। ਊਈਂ ਬੰਦੇ ਦੇ ਬਾਤ ਪਈ ਜਾਣਾ ਵੀ ਤੂੰ ਹੁਣ ਕਰ, ਹੁਣੀ ਕਰ, ਐਂ ਕਰ। ਵੀ ਸਾਲਾ ਜੇ ਹੁਣ ਮੈਂ ਮਤਲਬ ਕੰਮ ਕਰ ਰਿਹਾ, ਕੋਈ ਵੀਡੀਓ ਪਾਉਣਾ, ਕੁਛ ਹੋਰ ਕਰਦਾ, ਵੀ ਚੱਲ ਜੇ ਨਹੀਂ ਆਪਣਾ ਤਾਂ ਮਤਲਬ ਜੇ 100% ਤਾਂ ਜੇ ਆਪਾਂ ਲਾਈਨ 'ਚ ਲੱਗੇ ਹੋਏ ਆ ਨਾ, ਤਾਂ ਇੱਕ ਨਾ ਇੱਕ ਦਿਨ ਤਾਂ ਵਾਰੀ ਆਉਣੀ ਆਉਣੀ ਆ। ਜੇ ਆਪਾਂ ਲਾਈਨ ਤੋਂ ਵੱਖ ਹੋ ਗਏ ਤਾਂ ਕੀ ਕਹਿਣਾ, ਜੇ ਆਪਾਂ ਲਾਈਨ 'ਚ ਲੱਗੇ ਹੋਏ ਆ ਤਾਂ ਵਾਰੀ ਆਉਣੀ ਹੀ ਆਉਣੀ ਆ। ਜੇ ਸਾਲਾ ਜੇ ਚੱਲ ਪਿਆ ਫਿਰ ਇਹੀ ਜਿਹੀਆਂ ਟਰਾਲੀਆਂ ਮੈਂ 10 ਲੈ ਆਉਂਗਾ, ਜੇ ਨਾ ਚੱਲਿਆ ਤਾਂ ਫਿਰ ਭੈਣ ਚਦਾਵੇ ਮੇਰੀਆਂ ਯਾਦਾਂ ਤਾਂ ਸਹੀ, ਮੇਰੀਆਂ ਯਾਦਾਂ ਸਾਂਭੀ ਜਾਂਦੀਆਂ ਨੇ। ਵੀ ਬੰਦਾ ਕਹਿਣ ਦਾ ਭਾਵ ਵੀ ਮਾਂ ਪਿਓ ਨੂੰ ਮਾੜਾ ਮੋਟਾ ਤਾਂ ਸਬਰ ਰੱਖਣਾ ਚਾਹੀਦਾ ਵੀ ਜੇ ਕੰਮ ਹੋਊਗਾ ਕੋਈ ਨਹੀਂ ਬੰਦਾ ਕਰ ਦੂਗਾ, ਕਿਹੜਾ ਕੰਮ ਨਹੀਂ ਨਾਲੇ ਮੈਂ ਕਰਦਾ। ਜਾਂ ਤਾਂ ਐਂ ਆ ਵੀ ਹਾਂ ਬੰਦਾ ਵੀ ਕੋਈ ਨਸ਼ੇ ਪੱਤੇ 'ਚ ਹੀ ਖਰਾਬ ਕਰੀ ਜਾਂਦਾ, ਵੀ ਘਰੇ ਬੈਠਾ ਕੋਈ ਨਸ਼ਾ ਪੱਤਾ ਕਰੀ ਜਾਂਦਾ, ਫੇਰ ਤਾਂ ਮਾਂ ਪਿਓ ਕਹੇ ਵੀ ਤੂੰ ਆਹ ਕੰਮ ਨਹੀਂ ਆਹ ਨਹੀਂ ਕਰਦਾ। ਭੈਣ ਦਾ ਯਾਰ ਜਦੋਂ ਕਰਦੇ ਕਰਾਉਂਦੇ ਤੇ ਵੀ ਕੋਈ ਉਂਗਲਾਂ ਦਿੰਦਾ ਨਾ, ਫੇਰ ਉੱਥੇ ਗੁੱਸਾ ਆਉਂਦਾ ਯਾਰ। ਆਹ ਧੋਤੀ ਗਈ ਸਾਰੀ ਧੋਤੀ ਲੈ ਭੈਣ ਦੇ ਯਾਰ ਦੀ, ਹੁਣ ਰੰਗ ਮਾਰਨਾ ਰੰਗ ਮਾਰ ਦੂੰ, 10 ਮਿੰਟਾਂ 'ਚ ਕੱਖ ਵੱਢ ਦੂੰਗਾ।
ਇੰਨੀ ਅੱਚ ਵੀ ਪਤਾ ਨਹੀਂ ਕਾਹਦੀ ਯਾਰ। ਮੈਂ ਤਾਂ ਦੇਖ ਲਿਆ ਇੱਥੇ ਭੈਣ ਦਾ ਯਾਰ, ਕੋਈ ਕਿਸੇ ਦਾ ਕੋਈ ਸਾਥ ਨਹੀਂ ਦਿੰਦਾ। ਇਹ ਤਾਂ ਜੇ ਬੰਦੇ ਦਾ ਮਾੜਾ ਮੋਟਾ ਚੱਲ ਪਊ ਜਾਂ ਕੁਛ ਕਰ ਦੂਗਾ, ਫਿਰ ਤਾਂ ਬੰਦੇ ਨਾਲ ਸਾਰੇ ਨੇ, ਨਹੀਂ ਬੰਦੇ ਨਾਲ ਕੋਈ ਨਹੀਂ ਹੈਗਾ। ਬੰਦਾ ਇਕੱਲੇ ਹੀ ਆਇਆ ਤੇ ਇਕੱਲੇ ਨੂੰ ਹੀ ਸਾਰਾ ਕੁਛ ਉਰੇ ਕਰਨਾ ਪੈਂਦਾ। ਜਿਹੜੇ ਬੰਦੇ ਉਹੀ ਯਕੀਨ ਜੇ ਜਾਂਦੇ ਹੋਏ ਨਾ ਵੀ ਵੀਡੀਓ ਨਹੀਂ ਬਣਾਉਣੀ ਵੀਡੀਓ, ਹਾਂ ਮੈਂ ਵੀਡੀਓ ਬਣਾਉਣਾ, ਮੈਂ ਚੱਲਿਆ ਨਹੀਂ, ਕੁਛ ਨਹੀਂ ਕਰਿਆ ਯਾਰ, ਮੇਰੀ ਹਜੇ ਕੁਛ ਵੀ ਨਹੀਂ ਹੈਗਾ। ਮਤਲਬ ਜਿਹੜੇ ਜਿਵੇਂ ਲੋਕ ਗੱਲਾਂ ਜਿਹੀਆਂ ਕਰੀ ਜਾਂਦੇ ਹੁੰਦੇ ਨੇ ਵੀ ਇਹ ਵੀਡੀਓ ਪਾਉਂਦਾ, ਐ ਪਾਉਂਦਾ, ਵਿੱਚ ਬੰਦੇ ਸੰਗੀ ਜਾਂਦੇ ਹੁੰਦੇ ਨੇ ਵੀ ਹਾਂ ਵੀ ਯਾਰ ਲੋਕ ਕੀ ਸੋਚਣਗੇ। ਲੋਕ ਮਾਂ ਚਦਾਉਣ ਯਾਰ, ਲੋਕਾਂ ਨੇ ਆਪਣੇ ਘਰੇ ਆਟਾ ਸਿੱਟ ਕੇ ਜਾਣਾ ਜਾਂ ਦਾਣੇ ਸਿੱਟ ਕੇ ਜਾਣੇ ਨੇ। ਲੋਕ ਤਾਂ ਗੱਲਾਂ ਕਰਦੇ ਹੀ ਹੁੰਦੇ ਆ। ਜਦ ਲੋਕ ਉਦਣ ਮੂੰਹ ਆਪੇ ਲੋਕਾਂ ਦਾ ਬੰਦ ਹੋ ਜੂ ਜਿੱਦੇ ਆਪਾਂ ਨੇ ਕੁਛ ਕਰਕੇ ਦਿਖਾਤਾ। ਲੋਕਾਂ ਦੀ ਪਰਵਾਹ ਜਮੀ ਨਾ ਕਰੇ ਭੈਣ ਚੋਦ ਦੀ। ਜਿਹੜੇ ਲੋਕ ਬੰਦੇ ਉਹੀ ਲੋਕਾਂ ਦੀ ਪਰਵਾਹ ਕਰੀ ਜਾਂਦੇ ਨੇ ਵੀ ਹਾਂ ਵੀ ਇਹ ਵੀਡੀਓ ਬਣਾਉਂਦਾ, ਐ ਕਰਦਾ, ਲੋਕ ਤਾਂ ਬੋਲੀ ਹੀ ਜਾਂਦੇ ਹੁੰਦੇ ਨੇ। ਆਪਦਾ ਨਜ਼ਾਰਾ ਲਓ ਜ਼ਿੰਦਗੀ ਦਾ, ਜਿਹੜਾ ਕੁਝ ਹੁੰਦਾ ਕਰੋ, ਕਿਸੇ ਦੀ ਬਾਹਲੀ ਟੈਨਸ਼ਨ ਲੈਣ ਦੀ ਲੋੜ ਨਹੀਂ। ਆਪਣੇ ਘਰੇ ਕਿਹੜਾ ਕੋਈ ਭੈਣ ਦਾ ਯਾਰ ਆਟਾ ਸਿੱਟ ਕੇ ਜਾਂਦਾ ਹੈਗਾ। ਆਪਦਾ ਜ਼ਿੰਦਗੀ ਦਾ ਕੰਮ ਕਰੋ, ਨਜ਼ਾਰੇ ਲਓ। ਤੇ ਮੋਟਰ ਚਲਾ ਲਈ ਸੀ ਬਈ ਆਪਾਂ ਨੇ, ਖੇਲ ਭਰ ਲਈ। ਖੈਰ ਯਾਰ ਭੈਣ ਦਾ ਯਾਰ ਗੁੱਸਾ ਆ ਜਾਂਦਾ ਹੈਗਾ। ਮੋਟਰ ਚਲਾ ਲਈ ਆਪਾਂ ਨੇ, ਇੱਕ ਖੇਲ ਤਾਂ ਲਾਤੀ ਸੀਗੀ, ਲਾਈਟ ਅੱਜ ਚੱਲ ਰਹੀ ਹੈਗੀ ਖੇਤ ਆਪਣੇ, ਤੇ ਖੇਲ ਆਪਾਂ ਨੇ ਭਰ ਲਈ। ਤੇ ਹੁਣ ਆਪਾਂ ਦੁਬਾਰੇ ਲੱਗਦੇ ਆ ਟਰਾਲੀ ਨੂੰ ਉਹ ਕਰਨ, ਜਿਹੜਾ ਮਾੜਾ ਮੋਟਾ ਰਹਿੰਦਾ ਉਹ ਮਾਰ ਦਿੰਦੇ ਆਗੇ। ਥੱਲੋਂ ਵੜ ਕੇ ਜਿਹੜੇ ਜੈਕ ਜੁੱਕ ਤੇ ਹੁੰਦਾ ਗਾ ਤੇਲ ਤੱਪਾ ਸਾਰਾ ਉਹ ਧੋ ਦਿੰਦੇ ਆਗੇ। ਤੇ ਉਦੋਂ ਬਾਅਦ ਹਾਂ ਇੱਕ ਇਹ ਤੇ ਰੰਗ ਮਾਰਨਾ ਯਾਰ, ਉਹ ਟਰਾਲੀ ਦੇ ਵਿੱਚ ਵਿੱਚ ਰੰਗ ਮਾਰਨਾ ਥੋੜ੍ਹਾ ਵੀ ਚੱਲ ਜਰ ਲੱਗਣ ਤੋਂ। ਊਂ ਤਾਂ ਇਹ ਆਪਾਂ ਨੇ ਯਾਰ ਇਦੋਂ ਬਾਅਦ ਦੁਬਾਰੇ ਫੇਰ ਮੱਕੀ ਵਾਲੀ 'ਚ ਜੋੜਨੀ ਹੈਗੀ। ਤੇ ਹੁਣ ਤੂੜੀ ਵਾਲੀ ਚੋਂ ਕੱਢ ਕੇ ਹਟਿਆ, ਹੁਣ ਇਦੋਂ ਬਾਅਦ ਹੁਣ ਮੱਕੀ ਵਾਲੀ ਦਾ ਕੰਮ ਚੱਲਣ ਵਾਲਾ, ਉਹ 'ਚ ਆਪਾਂ ਜੋੜਾਂਗੇ। ਕੰਮ ਤਾਂ ਇਹ ਤੋਂ ਮਤਲਬ ਲੈਂਦੇ ਹੀ ਰਹਿਣੇ ਆਪਾਂ। ਤੇ ਹੁਣ ਆਪਾਂ ਬਸ ਇਦੋਂ ਬਾਅਦ ਇਹਨੂੰ ਧੋ ਕੇ ਸਾਫ਼ ਕਰਕੇ ਮਾੜੀ ਜਿਹੀ ਬਸ ਰੰਗ ਮਾਰ ਦਾਂਗੇ। ਤੇ ਰੰਗ ਮਾਰਨ ਤੋਂ ਬਾਅਦ ਬਸ ਆਪਣਾ ਕੰਮ ਨਿਬੜ ਗਿਆ ਅੱਜ ਦਾ। ਤੇ ਤੁਹਾਨੂੰ ਨਾਲ ਨਾਲ ਦਿਖਾਉਣੇ ਆਪਾਂ ਵੀ ਮੈਂ ਕਿਵੇਂ ਧੋਣਾ, ਕੀ ਰੰਗ ਮਾਰ ਦਾਂਗਾ। ਇਤਨੇ ਆਪਣਾ ਕੋਈ ਯਾਰ ਬੇਲੀ ਵੀ ਆ ਜਾਊਗਾ ਚੱਲ ਨਾਲ ਕੰਮ ਕਰਾਉਣ ਨੂੰ। ਤੇ ਆਪਾਂ ਧੋਣੇ ਆ ਇਤਨੇ ਇਹਨੂੰ। ਲਿਫਟ ਮਿੱਤਰੋ ਆਪਣੇ ਚੱਕ ਲਈ ਟਰੈਕਟਰ ਦੀ, ਤੇ ਆਹ ਆਪਣੇ ਇੱਥੋਂ ਡਾਇਰੈਕਟ ਲਾ ਰੱਖੀਆਂ ਨੇ ਤਾਰਾਂ ਛੋਟੇ ਕੋਠੇ ਦੇ ਵਿੱਚੋਂ। ਆਹ ਛੋਟੇ ਕੋਠੇ ਦੇ ਵਿੱਚੋਂ ਆਪਣੇ ਤਾਰਾਂ ਡਾਇਰੈਕਟ ਲਾ ਰੱਖੀਆਂ ਨੇ, ਤੇ ਤਾਰਾਂ ਲਾ ਕੇ ਆ ਬੋਰਡ ਦਾ ਰੱਖਿਆ ਗਾ। ਖੇਲ ਆਪਾਂ ਨੇ ਭਰ ਲਈ ਤੇ ਹੁਣ ਤਾਰਾਂ ਪਾਉਣੇ ਆ ਇਹਦੇ ਵਿੱਚ। ਤਾਰਾਂ ਪਾ ਕੇ ਇਹਨੂੰ ਦੁਬਾਰੇ ਚਲਾਉਣੇ ਆ, ਜਿਹੜਾ ਉਹਦਾ ਟਰਾਲੀ ਦੇ ਥੱਲੇ ਗਰੀਸ ਗੱਪਾ ਗਾ ਉਹ ਸਾਫ਼ ਹੋ ਜਾਊਗਾ। ਤੇ ਮੈਨੂੰ ਪਾਈਪ ਵੀ ਫੜਨਾ ਪਊਗਾ ਜਾਂ ਬੰਨਣਾ ਪਊਗਾ, ਕਿਉਂਕਿ ਇਹ ਪ੍ਰੈਸ਼ਰ ਜ਼ਿਆਦਾ ਹੈ ਤਾਂ ਇਹ ਭੱਜਦਾ ਫਿਰ ਇੱਕੋ ਲਖਤ। ਜਦੋਂ ਆਪਾਂ ਮੋਟਰ ਚਲਾ ਦਿੰਦੇ ਆ ਫਿਰ ਇਹਨੇ ਇੱਕੋ ਲਖਤ ਭੱਜਣਾ ਗਾ, ਤਾਂ ਕਰਕੇ ਆਪਾਂ ਇਹਨੂੰ ਲਪੇਟਾ ਪਾ ਕੇ ਇਹਦੇ ਵਿੱਚ ਬੰਨ ਦਿੰਦੇ ਆ ਇਤਨੇ। ਇਹ ਪਾਈਪ ਵੀ ਸਾਲਾ ਥੋੜਾ ਜਿਹਾ ਨਾ ਉਹ ਹੁੰਦਾ ਹੈਗਾ, ਖੜਦਾ ਖੁੜਦਾ ਘੱਟ ਹੁੰਦਾ।
ਖਲੀ ਨੂੰ ਫੋਨ ਕਰਿਆ ਤੀ ਸਾਲਾ, ਉਹ ਨਹੀਂ ਆਇਆ ਹੈਗਾ। ਮਾੜਾ ਮੋਟਾ ਚੱਲ ਪੈਪ ਸੈਪ ਤਾਰਾਂ ਤੂਰਾਂ ਪਾ ਦਿਆ ਕਰਦਾ, ਬਾਕੀ ਤਾਂ ਤੁਹਾਨੂੰ ਪਤਾ ਮੈਂ ਆਪਾਂ ਆਪ ਹੀ ਕਰ ਲੈਣਾ ਕੰਮ। ਤੇ ਹੁਣ ਆਪਾਂ ਤਾਰਾਂ ਪਾਉਣੇ ਆ ਮਿੱਤਰੋ ਇਹਦੇ ਵਿੱਚ, ਤਾਰਾਂ ਪਾ ਕੇ ਤੇ ਚਲਾਉਣੇ ਆ। ਤੇ ਚੱਲ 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 ਚੱਲ। ਓਹੋ, ਬਹੁਤ ਭੱਜ ਲਿਆ ਮਿੱਤਰੋ। ਮੈਂ 2 ਮਿੰਟਾਂ ਤੱਕ ਤੁਹਾਨੂੰ ਦੁਬਾਰੇ ਦਿਖਾਉਣਾ ਫਿੱਟ ਕਰਕੇ। ਬਾਬਿਓ, ਟਰਾਲੀ ਤਾਂ ਆਪਾਂ ਨੇ ਧੋਤੀ, ਜੈਕ ਆਪਾਂ ਨੇ ਥੱਲੇ ਧਰਤਾ, ਥੱਲੋਂ ਧੋਤੀ ਤੇ ਮਾੜਾ ਮੋਟਾ ਸਾਈਡਾਂ ਤੋਂ ਪਾਣੀ ਮਾਰਤਾ। ਤੇ ਹੁਣ ਆਪਾਂ ਇਹਨੂੰ ਸੁੱਕ ਜਾਣ ਦੇ, ਧੁੱਪੇ ਲਾ ਦਾਂਗੇ ਤੇ ਫਿਰ ਆਪਾਂ ਇਹਦੇ ਰੰਗ ਕਰਾਂਗੇ। ਅੰਦਰ ਅੰਦਰ ਆਪਾਂ ਨੇ ਇਹਦੇ ਰੰਗ ਮਾਰਨਾਗਾ ਤੇ ਫਿਰ ਉਹ ਆਪਾਂ ਇਹਦੇ ਵਿੱਚ ਵਿੱਚ ਰੰਗ ਮਾਰ ਦਾਂਗੇ। ਤੇ ਬਾਕੀ ਆਪਣਾ ਸਾਰਾ ਕੰਮ ਕੰਪਲੀਟ ਹੋ ਗਿਆ। ਤੇ ਬੋਰਡ ਆਪਣਾ ਥੋੜਾ ਜਿਹਾ ਪਾਣੀ 'ਚ ਡਿੱਗ ਪਿਆ ਸੀਗਾ, ਤਾਂ ਕਰਕੇ ਆਪਾਂ ਨੇ ਉੱਥੇ ਧੁੱਪੇ ਸੁੱਕਣਾ ਪਾਤਾ। ਤੇ ਬਾਕੀ ਆਪਣਾ ਕੰਮ ਨਿਬੜ ਗਿਆ ਲਗਭਗ। ਤੇ ਹੁਣ ਆਪਣਾ ਸਿਰਫ ਇੱਕ ਰੰਗ ਰੰਗ ਕਰਨਾ ਰਹਿ ਗਿਆ ਇਹਦੇ ਵਿੱਚ, ਉਹ ਆਪਾਂ ਕਰ ਦਿਆਂਗੇ ਹੁਣ। ਨਾਲੇ ਆਪਾਂ ਆਪਣੇ ਯਾਰ ਖਲੀ ਨੂੰ ਫੋਨ ਕਰਿਆਗਾ, ਐਤਨੇ 5-7 ਮਿੰਟਾਂ 'ਚ ਉਹ ਵੀ ਆ ਜਾਂਦਾ, ਫਿਰ ਉਹ ਵੀ ਆ ਕੇ ਆਪਣੇ ਨਾਲ ਰੰਗ ਰੁੰਗ ਕਰਵਾ ਦੂਗਾ। ਚੱਲ ਚੱਲ ਜੇ ਉਹਨੇ ਬੈਠਣਾ ਹੋਇਆ ਬਹਿ ਜੂ, ਜੇ ਕਰਵਾਉਣਾ ਹੋਇਆ ਕਰਵਾ ਦੂ। ਯਾਰਾਂ ਬੇਲੀਆਂ ਨਾਲ ਜੀ ਲੱਗ ਜਾਂਦਾ, ਹੋਰ ਕੋਈ ਗੱਲ ਨਹੀਂ। ਮਿੱਤਰੋ, ਰੌਣਕਾਂ ਹੀ ਲੱਗੀਆਂ ਰਹਿੰਦੀਆਂ ਨੇ ਚਾਰੇ ਪਾਸੇ ਜਦੋਂ ਯਾਰ ਬੇਲੀ ਇਕੱਠੇ ਹੋ ਜਾਣ। ਮਾਮਣਾ ਆ ਗਿਆ, ਖਲੀ ਵੀ ਆ ਗਿਆ। ਮੈਂ ਖਲੀ ਵੀਰ ਜੀ ਨੂੰ ਆਖਿਆ, ਮੈਂ ਚੱਲ ਟਰੈਕਟਰ ਮਾੜਾ ਜਿਹਾ ਧੁੱਪੇ ਕਰਕੇ ਲਾ ਦੇ। ਉਸਤਾਦ ਕਿਆ ਓਏ ਆਇਆ ਮੇਰਾ ਯਾਰ ਸਿਰਾ।
ਓਏ ਟਾਕੀ ਤਾਂ ਨਹੀਂ ਅੜ ਗਈ?
ਬਚ ਗਈ ਟਾਕੀ, ਬਚ ਗਈ ਮਿੱਤਰੋ। ਹੋ ਗਿਆ ਸੀਗਾ ਕਲਿਆਣ ਵੀਡੀਓ ਵੀਡੀਓ ਦੇ ਚੱਕਰ 'ਚ। ਟਾਕੀ ਸੋ ਸਾਡੀ ਟਾਕੀ ਬਚ ਰਹੀ। ਓਏ ਲਿਫਟ ਚੱਕਦੀ ਖਲੀ ਓਏ। ਹਾਂ, ਜਿਵੇਂ ਮਰਜ਼ੀ ਕਰਦੇ, ਲਿਫਟ ਚੱਕ ਦੇ ਮੈਂ ਕਹਣਾ। ਹੋਰ ਮਾਮਣੇ ਆ, ਸਾਡਾ ਭਾਈ ਮਾਮਣਾ ਹੈ। ਕਬੱਡੀ ਦਾ ਕਹਿੰਦੇ ਸੁਪਰ ਸਟਾਰ ਹੈ ਚਮਕੌਰ ਸਿੰਘ ਢੀਂਡਸਾ, ਢੀਂਡਸਾ ਕਹਿੰਦੇ ਨੇ ਲੋਕੀ ਇਹਨੂੰ। ਓਏ ਉਰੀ ਖੜਾ ਦੇ, ਮੈਂ ਕਹਣਾ ਉਰੀ ਖੜਾ ਦੇ, ਬਹੁਤ ਆ। ਲਿਫਟ ਚੱਕ ਦੇ, ਉਰੀ ਖੜਾ ਦੇ, ਲਿਫਟ ਚੱਕ ਦੇ, ਪਾਇਆ ਹੋਇਆ ਪਾਈਪ ਮੇਰਾ ਚੱਕ ਦੇ।
ਪਾਇਆ ਹੋਇਆ ਪਾਈਪ ਮੇਰਾ। ਲੈ ਮਿੱਤਰੋ, ਆਪਾਂ ਲਿਫਟ ਚੱਕ ਕੇ ਖੜਾ ਦਿੰਨੇ ਇਹਨੂੰ, ਜਿਹੜਾ ਪਾਣੀ ਆ ਮਾੜਾ ਮੋਟਾ ਨੁੱਚੜ ਜੂਗਾ, ਉਦੋਂ ਬਾਅਦ ਬਸ ਆਪਾਂ ਇਹ ਤੇ ਰੰਗ ਮਾਰ ਦਾਂਗੇ, ਪਰ ਫੇਰ ਆਪਣਾ ਕੰਮ ਕੰਪਲੀਟ ਹੈਗਾ। ਲੈ ਲਿਫਟ ਆਪਣੀ ਚੱਕੀ ਗਈ ਹੁਣ। ਲੈ ਮਿੱਤਰੋ, ਹੁਣ ਲੱਗਦੇ ਸੀ ਟਰਾਲੀ ਨੂੰ ਰੰਗ ਕਰਨਾ, ਟਰੈਕਟਰ ਖਲੀ ਹੱਕ ਲਿਆ। ਅਸੀਂ ਸੋਚਿਆ ਵੀ ਚੱਲ ਉਰੇ ਛਾਵੇਂ ਲਾ ਲੈਂਦੇ ਆ, ਉਰੇ ਸਫੈਦਿਆਂ ਦੀ ਦਰਖਤਾਂ ਦੀ ਛਾਂ ਹੈ। ਵੈਸੇ ਦਰਖਤ ਤਾਂ ਆਪਣੇ ਖੇਤ ਬਹੁਤ ਨੇਗੇ, ਉਰੇ ਛਾਂ ਬਹੁਤ ਹੈਗੀ ਸੀ, ਛਾਵੇਂ ਲਾ ਲੈਂਦੇ ਆ। ਛਾਵੇਂ ਲਾ ਕੇ ਹੁਣ ਆਪਾਂ ਰੰਗ ਕਰ ਦਿਆਂਗੇ ਇਹਨੂੰ। ਬਸ ਖਲੀ ਖੜਾ ਲਾ। ਲੈ ਮਿੱਤਰੋ, ਰੰਗ ਰੁੰਗ ਆਪਾਂ ਨੇ ਸਾਰਾ ਕੁਝ ਚੱਕ ਲਿਆਂਦਾ। ਰੰਗ ਮੈਂ ਇਹਦੇ ਵਿੱਚ ਪਾ ਲਿਆ ਸੀ ਤਾਂ ਸਰੀਰ ਤੇ ਤਾਰਾ ਪੀਣ ਦਾ ਵੀ ਥੋੜਾ ਜਿਹਾ ਤੇਲ ਪਾ ਲਿਆ ਸੀਗਾ। ਬਾਕੀ ਜੇ ਆਪਾਂ ਨੂੰ ਐ ਲੱਗੂਗਾ ਵੀ ਪਤਲਾ ਤਾਂ ਥੋੜਾ ਜਿਹਾ ਇਹਦੇ ਵਿੱਚ ਤਾਰ ਪੀਣ ਦਾ ਤੇਲ ਹੋਰ ਪਾ ਲਾਂਗੇ। ਤੇ ਹੁਣ ਅਸੀਂ ਲੱਗਦੇ ਆ ਇਹਨੂੰ ਰੰਗ ਕਰਨ। ਇਤਨੇ ਖਲੀ ਵੀਰਾ ਵੀ ਆ ਰਿਹਾ ਹੈਗਾ। ਆ ਜਾ ਵੀਰੇ, ਇੱਕ ਕੱਪੜਾ ਚੱਕ ਲਈ ਖਲੀ ਓਏ, ਮਾੜਾ ਜਿਹਾ ਮਾਰ ਲਾਂਗੇ ਟਰਾਲੀ ਦੇ ਵਿੱਚ, ਮਾੜਾ ਜਿਹਾ ਇਹਦੇ ਵਿੱਚ ਕੱਪੜਾ ਕੁੱਪੜਾ ਜਿਹਾ ਮਾਰ ਲਾਂਗੇ ਵੀ ਸਾਫ ਸੂਫ ਜਿਹਾ ਹੋ ਜਾਊਗਾ। ਵੈਸੇ ਤਾਂ ਹੁਣ ਇਹ ਧੋਤੀ ਆ ਤੁਹਾਡੇ ਸਾਹਮਣੇ, ਬਸ ਆਇਆ ਵੀ ਕਿਰਾ ਜਿਵੇਂ ਆ ਪਿਆਗਾ ਮਾੜਾ ਮੋਟਾ, ਚੱਲ ਸਾਫ ਸੂਫ ਜਿਹਾ ਹੋ ਜਾਊਗਾ। ਲੈ ਮਿੱਤਰੋ, ਸਾਡਾ ਯਾਰ ਡੁਬਲੀ ਵਾਲਾ ਭੀਮ ਵੀ ਆ ਗਿਆ ਸਾਡੇ ਲਈ। ਭੀਮ, ਮਾੜਾ ਜਿਹਾ ਇੱਧਰ ਹੱਥ ਲਿਆ ਦੇ, ਕਰਦੇ ਜਨਤਾ ਨੂੰ ਖੁਸ਼। ਰੰਗ ਮਿੱਤਰੋ ਆਪਣੇ ਕਰਤਾ, ਤੁਹਾਨੂੰ ਦਿਖਾਉਣੇ ਆ। ਆਹ ਦੇਖੋ ਮਿੱਤਰੋ, ਬਾੜ ਬੂਟ ਤੇ ਆਪਾਂ ਨੇ ਇੰਨਾ ਰੰਗ ਕਰਤਾ। ਹੁਣ ਇਹ ਤੇ ਦੁਬਾਰੇ ਆਪਾਂ ਕੋਟਿੰਗ ਮਾਰਨ ਲੱਗਿਆ, ਇੱਕ ਕੋਟਿੰਗ ਦੁਬਾਰੇ ਮਾਰਾਂਗੇ ਤੇ। ਲੈ ਮਿੱਤਰੋ, ਕੰਮ ਅਸੀਂ ਜਮਾਂ ਨਿਬੇੜਤਾ, ਓਕੇ ਕਰਤਾ, ਰੰਗ ਰੁੰਗ ਪੂਰਾ ਵਧੀਆ ਹੋ ਗਿਆ। ਵੀ ਮੈਂ ਮੇਰੇ ਤੇ ਹੱਸੀ ਜਾਂਦਾ, ਕਹਿੰਦਾ ਮੈਂ ਇੰਨਾ ਵੀਡੀਓ ਵਾਲੀ ਬਣਾਉਂਦਾ ਮਿੱਤਰ ਆਪਣਾ। ਆਹ ਦੇਖੋ, ਤੁਹਾਨੂੰ ਮੈਂ ਦਿਖਾ ਰਿਹਾ, ਪੂਰਾ ਘੈਂਟ ਕੰਮ ਕਰਤਾ। ਪੇਂਟਰ ਭੈਣ ਚੋਂ ਬਾਹਰੋਂ ਸੱਦੇ ਨੇਗੇ, ਐਵੇਂ ਕੋਈ ਮਾੜੀ ਧੀੜੀ ਗੱਲ ਨਹੀਂ ਹੈਗੀ। ਓਕੇ ਹੋ ਗਿਆ ਆਪਣਾ ਕੰਮ ਸਾਰਾ। ਤੇ ਹੁਣ ਆਪਾਂ ਬਸ ਕੱਖ ਕੁੱਖ ਵੱਢ ਦਿਆਂਗੇ। ਹੁਣ ਆਪਾਂ ਤੁਹਾਨੂੰ ਮਿਲ ਦਿਆਂਗੇ ਕੱਲ ਨੂੰ। ਚੰਗਾ ਵੀ ਮੈਂ ਬਾਏ ਕਰਦੇ ਸਾਰਿਆਂ ਨੂੰ।
ਬਾਏ।
ਚੰਗਾ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।